ਟ੍ਰੈਫਿਕ ਪੁਲਿਸ ਨੇ ਛੇ ਮੋਟਰਸਾਈਕਲ ਬੰਦ ਕੀਤੇ। ਫਿਲੌਰ, ਨੌਂ ਜੁਲਾਈ। ਟ੍ਰੈਫਿਕ ਪੁਲਿਸ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਸਬ ਇੰਸਪੈਕਟਰ ਸੁਖਜਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਟ੍ਰੈਫਿਕ ਪੁਲਿਸ ਨੇ ਅੱਜ ਛੇ ਮੋਟਰਸਾਈਕਲ ਫੜ ਕੇ ਬੰਦ ਕੀਤੇ ਅਤੇ ਕਾਗਜ਼ਾਤ ਦੀ ਕਮੀ ਕਾਰਨ ਕਈ ਵਾਹਨਾਂ ਦੇ ਚਲਾਨ ਕੱਟੇ ਗਏ। ਉਨ੍ਹਾਂ ਦੱਸਿਆ ਕਿ ਪੁਲਿਸ ਨੂੰ ਸ਼ਿਕਾਇਤਾਂ ਆ ਰਹੀਆਂ ਸਨ ਕਿ ਨਾਬਾਲਿਗ ਬੱਚੇ ਦੋ ਪਹੀਆ ਵਾਹਨ ਤੇਜ਼ ਰਫ਼ਤਾਰ ਚਲਾ ਕੇ ਰਾਹ ਜਾਂਦੇ ਰਾਹੀਆਂ ਨੂੰ ਪਰੇਸ਼ਾਨ ਕਰ ਰਹੇ ਸਨ, ਇਸ ਲਈ ਪੁਲਿਸ ਨੇ ਕਈ ਮੋਟਰਸਾਈਕਲ ਫੜ ਕੇ ਥਾਣਾ ਫਿਲੌਰ 'ਚ ਬੰਦ ਕੀਤੇ। ਉਨ੍ਹਾਂ ਦੱਸਿਆ ਕਿ ਜ਼ਿਆਦਾਤਰ ਵਾਹਨ ਚਾਲਕਾਂ ਕੋਲ ਨਾ ਤਾਂ ਡਰਾਈਵਰ ਲਾਇਸੈਂਸ ਸੀ ਅਤੇ ਨਾ ਹੀ ਲੋੜੀਂਦੇ ਕਾਗਜ਼ਾਤ ਸਨ, ਇਸ ਲਈ ਉਨ੍ਹਾਂ ਦੇ ਚਲਾਨ ਕੀਤੇ ਗਏ। ਸਬ ਇੰਸਪੈਕਟਰ ਸੁਖਜਿੰਦਰ ਸਿੰਘ ਨੇ ਵਾਹਨ ਚਾਲਕ ਨਾਬਾਲਿਗਾਂ ਅਤੇ ਉਨ੍ਹਾਂ ਦੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਬਿਨਾਂ ਲਾਇਸੈਂਸ, ਬਿਨਾਂ ਕਾਗਜ਼ਾਤਾਂ ਦੇ ਵਾਹਨ ਨਾ ਚਲਾਉਣ, ਕਿਉਂਕਿ ਟ੍ਰੈਫਿਕ ਵਿੱਚ ਉਹ ਖੁਦ ਦੀ ਜ਼ਿੰਦਗੀ ਤਾਂ ਖਤਰੇ 'ਚ ਪਾਉਂਦੇ ਹਨ, ਉਹ ਉਲਟਾ ਦੂਸਰਿਆਂ ਨੂੰ ਵੀ ਖਤਰੇ 'ਚ ਪਾਉਂਦੇ ਹਨ। ਕੈਮਰਾਮੈਨ ਪਵਨ ਭਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਕਿਹੜਾ ਖੜਾਇਆ ਹੋਇਆ ਹੈਗਾ? ਉਹਦੇ ਫੋਨ ਕੀਤਾ ਲਿਆ, ਥਾਣੇ ਜਮ੍ਹਾਂ ਕਰਾਈ ਆ। ਠੀਕ ਹੈ, ਓਕੇ।
ਆ ਗਿਆ, ਆ ਗਿਆ। ਇਹਨੂੰ ਦਫ਼ਤਰ ਲਾਉਣਾ ਨਾ, ਬਾਅਦ ਚ ਲੈ ਜਾਣਾ ਉੱਧਰ ਨੂੰ ਹਜੇ ਉਹ ਜਿਹੜਾ ਵਾ।
ਹਾਂਜੀ ਸਰ।
ਕਿਹੜਾ ਖੜਾਇਆ ਹੋਇਆ ਹੈਗਾ? ਉਹਦੇ ਫੋਨ ਕੀਤਾ ਲਿਆ, ਥਾਣੇ ਜਮ੍ਹਾਂ ਕਰਾਈ ਆ। ਠੀਕ ਹੈ, ਓਕੇ।
ਹਾਂਜੀ ਸਰ।
ਸਤਿ ਸ੍ਰੀ ਅਕਾਲ ਜੀ। ਅਸੀਂ ਜਲੰਧਰ ਪੁਲਿਸ ਦਿਹਾਤੀ ਵੱਲੋਂ ਐਸਐਸਪੀ ਮਾਨਯੋਗ ਸ਼੍ਰੀ ਹਰਵਿੰਦਰ ਸਿੰਘ ਜੀ ਵਿਰਕ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੀਐਸਪੀ ਮਨਜੀਤ ਸਿੰਘ ਰਾਣਾ ਜੀ ਟ੍ਰੈਫਿਕ ਡੀਐਸਪੀ ਤੇ ਸਾਡੇ ਹਲਕਾ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਜੀ ਬੱਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅੰਡਰਏਜ ਬੱਚੇ ਜਿਹੜੇ ਆ, ਬਿਲੋ ਅਠਾਰਾਂ, ਵਿਦਆਊਟ ਲਾਇਸੈਂਸ ਜਿਹੜੇ ਸਕੂਟਰ, ਮੋਟਰਸਾਈਕਲ ਜਾਂ ਫੋਰ ਵੀਲਰ ਚਲਾਉਂਦੇ ਆ, ਉਹਨਾਂ ਨੂੰ ਅਸੀਂ ਅਵੇਅਰ ਕੀਤਾ ਤੇ ਉਹਨਾਂ ਨੂੰ ਜਿਹੜਾ ਸਮਝਾਇਆ ਕਿ ਬਿਨਾਂ ਲਾਇਸੈਂਸ ਤੇ ਬਿਲੋ ਅਠਾਰਾਂ ਈਅਰ ਉਹ ਡਰਾਈਵਿੰਗ ਨਾ ਕਰਨ। ਖਾਸ ਕਰਕੇ ਅੱਜ ਅਸੀਂ ਜਿਹੜੇ ਸਟੂਡੈਂਟਸ ਦੀ ਬਹੁਤ ਕੰਪਲੇਂਟ ਆ ਰਹੀ ਸੀ ਸਾਨੂੰ ਇਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਵੱਲੋਂ ਕਿ ਇਹਨਾਂ ਨੂੰ ਅਵੇਅਰ ਕੀਤਾ ਜਾਵੇ, ਉਹਨਾਂ ਨੂੰ ਅਵੇਅਰ ਕੀਤਾ ਗਿਆ ਤੇ ਮੌਕੇ ਤੇ ਜਿਹੜੇ ਇਹਨਾਂ ਕੋਲ ਕੋਈ ਵੀ ਡਾਕੂਮੈਂਟਸ ਨਹੀਂ ਸੀ, ਉਹਨਾਂ ਵਹੀਕਲਸ ਨੂੰ ਬਾਉਂਡ ਕੀਤਾ ਗਿਆ। ਤੇ ਸਾਡੀ ਸੋਸ਼ਲ ਮੀਡੀਆ ਰਾਹੀਂ ਸਾਰੇ ਪੇਰੈਂਟਸ ਨੂੰ ਇਹ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਉਹ ਅੰਡਰ ਏਜ, ਬਿਲੋ ਅਠਾਰਾਂ ਕਿਸੇ ਬੱਚੇ ਨੂੰ ਸਕੂਟਰ, ਮੋਟਰਸਾਈਕਲ ਜਾਂ ਕਾਰ ਨਾ ਚਲਾਉਣ ਦੇਣ। ਜਦੋਂ ਵੀ ਉਹਨਾਂ ਦਾ ਲਾਇਸੈਂਸ ਬਣ ਜਾਂਦਾ ਤੇ ਟੂ ਵੀਲਰ ਜਿਹੜਾ ਉਹ ਹੈਲਮਟ ਪਾ ਕੇ ਡਰਾਈਵ ਕਰਨ ਤੇ ਫੋਰ ਵੀਲਰ ਚਲਾਉਂਦੇ ਸਮੇਂ ਆਪਣੀ ਸੀਟ ਬੈਲਟ ਜ਼ਰੂਰ ਅਪਲਾਈ ਕਰਨ, ਤਾਂ ਕਿ ਅਗਰ ਕਿਤੇ ਰੋਡ ਐਕਸੀਡੈਂਟ ਹੋ ਜਾਵੇ ਤੇ ਸਾਡਾ ਉਹਦੇ ਵਿੱਚ ਬਚਾਅ ਹੋ ਸਕੇ। ਇਹ ਸਾਡਾ ਡਿਊਟੀ ਬਣਦੀ ਆ। ਆਓ ਸਾਰੇ ਰਲ ਕੇ ਆਪਾਂ as a guardian, as a parents ਹੰਭਲਾ ਮਾਰੀਏ ਕਿ ਆਪਣੇ ਜਿਹੜੀਆਂ ਅਣਕਿਆਸੀਆਂ ਮੌਤਾਂ ਆ ਰੋਡ ਐਕਸੀਡੈਂਟ ਦੇ ਵਿੱਚ, ਉਹਨਾਂ ਨੂੰ ਬਚਾਇਆ ਜਾ ਸਕੇ।
ਸਰ, ਕਿੰਨੇ ਮੋਟਰਸਾਈਕਲ ਬੌਂਡ ਕੀਤੇ ਆ?
ਅੱਜ ਮੋਟਰਸਾਈਕਲ ਅਸੀਂ ਛੇ ਕਰਤੇ ਆ ਜੀ, ਛੇ ਮੋਟਰਸਾਈਕਲ ਬਾਉਂਡ ਕਰਤੇ ਆ, ਜਿਹੜੇ ਵਿਦਆਊਟ ਲਾਇਸੈਂਸ ਸੀ, ਵਿਦਆਊਟ ਡਾਕੂਮੈਂਟ ਸੀਗੇ, ਉਹ ਛੇ ਕਰਤੇ।
ਕਿੰਨੀਆਂ ਕੁ ਬੱਸਾਂ ਦਾ ਇਹ ਜਿਹੜੇ ਸਕੂਲ ਬੱਸਾਂ ਦੇ ਚਲਾਨ?
ਹਾਂ, ਸਕੂਲ ਬੱਸਿਸ ਚੈੱਕ ਕੀਤੀਆਂ ਗਈਆਂ, ਉਹਨਾਂ ਦੇ ਵਿੱਚ ਅਸੀਂ ਦੇਖਿਆ ਕਿ ਕੁਛ ਇੱਕ ਡਰਾਈਵਰ ਆ ਜਿਹੜੇ ਉਹ ਸੀਟ ਬੈਲਟ ਨਹੀਂ ਲਗਾਉਂਦੇ। ਸਭ ਤੋਂ ਵੱਡੀ ਗੱਲ ਹੈ, ਉਹਨਾਂ ਨੂੰ ਸੀਟ ਬੈਲਟ ਵਾਸਤੇ ਅਵੇਅਰ ਕੀਤਾ ਗਿਆ ਸਕੂਲ ਬੱਸਿਸ ਵੀ ਉਹ ਸਕੂਲ ਬੈਲਟ ਜਿਹੜੀ ਆ, ਉਹ ਜਿਹੜੀ ਸੀਟ ਬੈਲਟ ਲਗਾ ਕੇ ਹੀ ਡਰਾਈਵ ਕਰਨ। ਤੇ ਜਿਹੜੀਆਂ ਸਾਡੇ ਮਾਣਯੋਗ ਸੁਪਰੀਮ ਕੋਰਟ ਵੱਲੋਂ ਹਦਾਇਤਾਂ ਆ ਕਿ ਜਿੰਨੀਆਂ ਵੀ ਰੂਲ ਐਂਡ ਰੈਗੂਲੇਸ਼ਨ ਉਹਨੂੰ ਫਾਲੋ ਕਰਨ, ਉਹਦੇ ਵਿੱਚ ਦੋ ਕੈਮਰੇ ਲੱਗਣਗੇ, ਜੀਪੀਐਸ ਲੱਗੂਗਾ, ਸਪੀਡ ਗਵਰਨਰ ਲੱਗੇਗਾ, ਲੇਡੀ ਅਟੈਂਡੈਂਟ ਹੋਏਗੀ ਉਹਦੇ ਵਿੱਚ, ਤੇ ਇਸ ਕਰਕੇ ਸਾਰੇ ਡਰਾਈਵਰ ਵੀਰਾਂ ਨੂੰ ਸਮਝਾਇਆ ਗਿਆ।
Thank you.